코인, 코인이야, 코인. 진다보! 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 라 ਮਮਣੇ ਮਾਖੇ ਰਾਜਾ ਵੜੇ ਜਿੰਦਾਬਾਦ ਜਨੀ ਆ ਗਈ ਚਾ ਚਾਚਾ ਜੀ ਹੈ ਜਿੰਦਾਬਾਦ ਬ੍ਰਿੰਦਰ ਸਿੰਘ ਰਾਜਾ ਵੜੇ ਜਿੰਦਾਬਾਦ ਰਾਜਾ ਬ੍ਰਿੰਦਰ ਸਿੰਘ ਗੌਰ ਰੂਬੀ ਜਿੰਦਾਬਾਦ ਰਾਜਾ ਬ੍ਰਿੰਦਰ ਸਿੰਘ ਗੌਰ ਰੂਬੀ ਜਿੰਦਾਬਾਦ ਪੁੱਛੇ ਹਾਲਿਓ ਭਾਈ ਪੀਤਾ ਜੀ ਅਜਿਹੀ ਆਪਣੀ ਐਕਟਿਵ ਜਿਹੜਾ ਐਮ ਸੀ ਜੀ ਤੇ ਜਿਹੜੇ ਡਿਜ਼ਾਈਨ ਕਰਾਈ ਦੇ ਨਿਵਾਸ ਸਥਾਨ ਤੇ ਪੀਸਰਾਏ ਦਾ ਹਾਂ ਭਾਈ ਮੈਂ ਤੇ ਜ਼ਿਲ੍ਹਾ ਪ੍ਰਧਾਨ ਬਿੱਟੂ ਜੀ ਰੂਬੀ ਜੀ ਹੈਪੀ ਖੇੜਾ ਜੀ ਅੱਜ ਸਾਡਾ ਪੁਰਾਣਾ ਖਾੜਾ ਖੇੜਾ ਪਰਿਵਾਰ ਹੈ ਨਿੱਕੇ ਨਿੱਕੇ ਹੁੰਦੇ ਆਉਂਦੇ ਨੇ ਬੌਜੀ ਸਾਡੇ ਅੱਜ ਵੀਰਪਾਲ ਖੇੜਾ ਜੀ ਹਰੀ ਜਿਨ੍ਹਾਂ ਦਾ ਉਹ ਕਾਜ ਖੇੜਾ ਜੀ ਹਰੀ ਜਿਨ੍ਹਾਂ ਦੇ ਕਰਕੇ ਸਾਨੂੰ ਪੋਲਿਟਿਕਸ ਦੇ ਵਿੱਚ ਅਸੀਂ ਛੋਟੇ ਛੋਟੇ ਹੁੰਦੇ ਉਹਨਾਂ ਨੂੰ ਬੜਾ ਵੇਖਿਆ ਜਿਸ ਜਿਹਾਰੂ ਤਰੀਕੇ ਨਾਲ ਲੜਦੇ ਸੀ ਅੱਜ ਅਸੀਂ ਸਮੁੱਚੀ ਕਾਂਗਰਸ ਲੀਡਰਸ਼ਿਪ ਨੇ ਮਾਣ ਬਣਾਇਆ ਚਾਹ ਪਾਣੀ ਪੀ ਕੇ ਆਉਣੇ ਹਨ ਆਲੇ ਖਾਪੀ ਕੇ ਆਉਣੇ ਉਹ ਸ਼ੌਂਕ ਜੀ ਤੁਹਕੇ ਤਰਿ ਪਿਆਰੀ ਹੈ ਜੀ ਕੋਈ ਐਮਸੀ ਰੈਕਟਰ ਵੀ ਆ ਰਹੇ ਹੈ ਕਿ ਤੁਹਾਡਾ ਬਿਆਨ ਬੜਾ ਵਾਇਰਲ ਹੋ ਰਿਹਾ ਸੀ ਕਿ ਇਸ ਵਾਰੀ ਕੁਝ ਨਵੇਂ ਚਿਹਰੇ ਪੰਜਾਬ ਦੇ ਚਤ ਨਜ਼ਰ ਆਣਗੇ 100% ਮੈਂ ਤਾਂ ਮੈਂ ਤਾਂ ਇਹ ਕਹਿਣਾ ਕਿ 70% ਜਿਹੜੇ ਉਹ ਨਵੇਂ ਚਿਹਰੇ ਹੋਣੇ ਚਾਹੀਦੇ ਜਿਹੜੇ ਪਹਿਲੀ ਵਾਰੀ ਚੁਣავਦੜ ਜੀ ਓਵਰ ਆਲ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਤੇ ਕਲਾਸ ਸੰਚੇ ਦਾ ਜੋ ਰਿਜ਼ਲਟ ਰਿਹਾ 86 ਜਿਲ੍ਹਾ ਮੁਕਰ ਵਿੱਚ ਨਹੀਂ ਜਾਂ ਪੰਜਾਬ ਵਿੱਚ ਵੀ ਕਈ ਤਰ੍ਹਾਂ ਦੇ ਓਪੋਜੀਸ਼ਨ ਸਵਾਲ ਉਠਾ ਰਹੇ ਆ ਕਾਦੀ ਤਰ੍ਹਾਂ ਸਵਾਲ ਉਠਾ ਰਹੇ ਆ ਕਿਵੇਂ ਦੇਖੋ ਬਰਦਰ ਗਾਲੇ ਆ 100 ਬਰੇ ਤੋਂ ਪੁਰਾਣੀ ਪਾਰਟੀ ਹੈਗੀ ਆ ਕਾਕਲੀਦਲ ਪਰ ਕਾਕਲੀਦਲ ਦਾ ਜੇ ਕਿਤੇ ਗੜ ਹੈਗਾ ਮਾੜਾ ਮੋਟਾ ਤਾਂ ਉਹ ਲੰਬੀ ਗਿੱਦੜਬਾ ਮੁਕਸਰ ਮਲੋਟ ਇਹ ਜ਼ਿਲ੍ਹੇ ਦੇ ਵਿੱਚ ਹੈਗਾ ਜਾਂ ਬਠਿੰਡੇ ਤੋਂ ਪਾਰਲੀਮੈਂਟ ਲੱਗਦੇ ਤੁਹਾਨੂੰ ਇਹ ਦੱਸਣਾ ਚਾਹਣਾ ਕਿ 11 ਸੀਟਾਂ 11 ਜ਼ਿਲ੍ਹਿਆਂ ਚ ਕਾਕਲੀਦਲ ਦਾ ਖਾਤਾ ਵੀ ਨਹੀਂ ਖੁੱਲਿਆ ਤੇ ਸਾਡੇ ਨਾਲ ਉਹ ਬਲਾਕ ਸੰਪਤੀ ਦੇ ਜਿਹੜਾ ਪ੍ਰਸ਼ਾਸਨ ਤੋਂ ਬਾਅਦ ਪਿਛੜੇ ਨੇ ਸੋਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਸਟ੍ਰਾਈਕ ਰੇਟ ਵੜਾ ਸਾਡਾ ਅਸੀਂ ਸਾਡੀਆਂ 1100 ਕੈਨਸਲ ਹੋ ਗਈਆਂ 1100 ਕੈਨਸਲ ਨਹੀਂ ਹੋਈਆਂ ਨਾਮਿਨੇਸ਼ਨ ਦੁਖਾਣ ਐ ਤਾਂ ਬੀਐਸਪੀ ਦਾ ਸਟ੍ਰਾਈਕ ਰੇਟ ਵੜਾ ਹੈ ਕਿ ਉਹ ਸੱਤਾ ਦੇ ਲਈ ਤੇ ਦਿਨਾਂ ਤੇ ਜਿੰਦਗੀ ਸੋ ਕਹਿਣ ਦਾ ਭਾਅ ਵੇ ਹੈ 68 ਮਿਲੀਅਨ ਵਰੇ ਪਹਿਲਾ ਡਾਇਨਾਸੌਰ ਆਇਸ ਹੁਣ ਇਹ ਵੀ ਪ੍ਰੋਬਲਮ ਹੈ ਮੇਰੇ ਵੱਡੇ ਭਰਾ ਚੋ ਸੁਬੀਰ ਸਿੰਘ ਬਾਦਲ ਚ ਕਿ ਉਹਨੂੰ ਲੱਗਦਾ ਕਿ ਡਾਇਨਾਸੌਰ ਦੁਆਰੇ ਆ ਜਾਣਗੇ ਸੋ ਪੰਜਾਬ ਦੇ ਵਿੱਚ ਕਿਤੇ ਕੋਈ ਹਾਲਾਤ ਕਾਲੀ ਦਲ ਦੇ ਬਹੁਤ ਵਾੜੇ ਚੰਗਾ ਸਾਨੂੰ ਤਾਂ ਫਾਇਦਾ ਹੋਇਆ ਮੈਨੂੰ ਗਿੱਧੜ ਵਿੱਚ ਕਾਲੀ ਦਲ ਮਾੜਾ ਮੋਟਾ ਚੂਣਾ ਲੜਿਆ ਅਸੀਂ ਤਾਂ ਕਿਹਾ ਸੀ ਵੀ ਚੂਣਾ ਲੜੋ ਪਿਛਲੀ ਆੜੀ ਅਸੀਂ ਕਿਹਾ ਸੀ ਕਿ ਚੂਣਾ ਤੁਸੀਂ ਆਪ ਲੜੋ ਸੁਬੀ ਜੀ ਨਹੀਂ ਲੜੇ ਸੋ ਕਹਿਣ ਦਾ ਭਾਵ ਆ ਕਾਲੀ ਦਲ ਆਪਣੀ ਇਸ ਜਿੱਤ ਨੂੰ ਇਹ ਸਮਝ ਕੇ ਬੈਠੇ ਜੀ ਮੈਂ 2027 ਤੱਕ ਵਾਪਸ ਆਇਆ ਤਾਂ ਚੰਗੀ ਗੱਲ ਹੈ ਬੀਜੇਪੀ ਤੇ ਉਹਨਾਂ ਦੀਆਂ ਸੀਟਾਂ ਮਲਾ ਕੇ ਵੀ ਕਾਂਗਰਸ ਪਾਰਟੀ ਤੋਂ ਕਾਫੀ ਪਛੜੇ ਹੋਏ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਪਰ ਮੇਰੇ ਕੋਲੇ ਮੇਰੇ ਭਰਾ ਦਾ ਕੋਈ ਲਾਜਮੀ ਹੈ ਮੇਰਾ ਭਰਾ ਤਾਂ ਇਹ ਵੀ ਮਹਿਸੂਸ ਕਰਦਾ ਕਿ ਅਮਰਿੰਦਰ ਸਿੰਘ ਮੇਰੀ ਤਾਰੀਫ ਕਰ ਰਿਹਾ ਅਮਰਿੰਦਰ ਸਿੰਘ ਸਰਦਾਰ ਪ੍ਰਕਾਸ਼ ਸਿੰਘ ਬਾਦਲਦੀਨ ਨਿੰਦਾ ਕਰ ਰਿਹਾ ਹੈ ਉਹਨਾਂ ਨੂੰ ਕਹਿ ਰਿਹਾ ਜੀ ਬਾਵਾ ਸਾਹਿਬ ਦਾ ਬੇਜਬਾਨੇ ਆਦਮੀ ਸੀ ਲੇਕਿਨ ਸੁਖਬੀਰ ਜੀ ਨੂੰ ਕਹਿ ਰਿਹਾ ਜੀ ਇਹ ਜ਼ੁਬਾਨ ਵਾਲਾ ਵਿਅਕਤੀ ਹੈ ਸੋ ਕਹਿਣ ਦਾ ਮਤਲਬ ਬਾਪ ਮੇਰੇ ਬਾਪ ਦੀ ਕੋਈ ਨਿੰਦਾ ਕਰੋਗੇ ਤਾਂ ਮੈਂ ਤੁਹਾਨੂੰ ਮੇਰੀ ਪ੍ਰਸ਼ੰਸਾ ਕਰਨ ਦੀ ਲੋੜ ਨਹੀਂ ਸੋ ਇਹ ਸਾਰੀਆਂ ਗੱਲਾਂ ਤੇ ਅਗਰ ਤੁਸੀਂ ਮੱਦੇ ਨਜ਼ਰ ਰੱਖਦੇ ਰਹੋਗੇ ਤਾਂ ਕਾਂਗਰਸ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਚੰਗਾ ਪਰਫਾਰਮ ਕੀਤਾ ਮਲੋਟ ਮੁਕਸਰ ਤੇ ਲੰਬੀ ਦੇ ਵਿੱਚ ਕਿਉਂਕਿ ਲੰਬੀ ਤਾਂ ਹਮੇਸ਼ਾ ਲੜਿਆ ਹੈ ਸਾਨੂੰ ਹੋਰ ਜ਼ੋਰ ਰੌਣ ਦੀ ਲੋੜ ਹੈਗੀ ਇਹਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਵੀ ਸਾਨੂੰ ਆਪਣੇ ਆਪ ਦੇ ਅੰਦਰ છાਤੀ ਮਾਰਨ ਦੀ ਲੋੜ ਨਹੀਂ ਬਿਲਕੁਲ ਸਾਨੂੰ ਆਪਣੇ ਆਪ ਦੇ ਅੰਦਰ છાਤੀ ਮਾਰਨ ਦੀ ਲੋੜ ਹੈ ਸਾਨੂੰ ਜਿਹੜੀਆਂ ਕਮਜ਼ੋਰੀਆਂ ਸਾਨੂੰ ਠੀਕ ਕਰਨ ਦੀ ਲੋੜ ਹੈ ਅਸੀਂ ਉਹਨੂੰ ਠੀਕ ਕਰਾਂਗੇ ਅੱਜ ਇਸੇ ਕਰਕੇ ਮੈਂ ਅੱਜ ਮਲੋਟ ਦੇ ਦਰਸ਼ਨ ਕੀਤੇ ਹੈ ਕਿ ਜਿੱਥੇ-ਜਿੱਥੇ ਸਾਡੀ ਕਮਜ਼ੋਰੀ ਹੈ ਉਹਨੂੰ ਅਸੀਂ ਠੀਕ ਕਰੀਏ ਤੇ ਜਿਹੜਾ ਸਾਨੂੰ ਘਾਟਾ ਕੁਝ ਜਿਹੜਾ ਪ੍ਰੈਸ਼ਰ ਬਲੋਕ ਸਭ ਤੋਂ ਜਿੱਤਿਆ ਹੈ ਉਹ ਮ्युनਿਸਪਲ ਕਮੇਟੀ ਜਮਲੌਰ ਮਲੋਟ ਸਾਰੇ ਦਾ ਸਾਰਾ ਪੂਰਾ ਹੈ ਇਹਨਾਂ ਦੇ ਅਲਾਈਅੰਸ ਹੁੰਦਾ ਹੈ ਲੋਕਸ ਪਾਜੀ ਪਾਰਟੀ ਦਾ ਬੀਜੇਪੀ ਦਾ ਨਿਕਰਾ ਹੈ ਕਿ ਪੰਜਾਬ ਦੀ ਸਿਆਸਤ ਵਿੱਚ ਉਹਨਾਂ ਦਾ ਬੜਾ ਤੁਹਾਨੂੰ ਤੁਹਾਨੂੰ ਲੱਗਦਾ ਇਹ ਹੁਣ ਅਲਾਈਅੰਸ ਨਹੀਂ ਹੁਣ ਵੀ ਅਲਾਈਅੰਸ ਹੈ ਲੋਕਾਂ ਨੂੰ ਖੌਨ ਨੂੰ ਅਲਾਈਅੰਸ ਨਹੀਂ ਲੋਕ ਜਾਣਦੇ ਨੇ ਦੇਖੋ ਮੈਨੂੰ ਲੱਗਦਾ ਇਹਦਾ ਕੋਈ ਫਾਇਦਾ ਨਹੀਂ ਟਰੈਕਟਰ ਨਰਿੰਦਰ ਮੋਦੀ ਜੀ ਨੂੰ ਵੋਟ ਪੈਂਦੀ ਸੀ ਪਾਰਲੀਮੈਂਟ ਦੇ ਵਿੱਚ ਜਿਹੜੀ ਕਿ ਸੁਖਬੀਰ ਬਾਦਲ ਨੂੰ ਵੋਟ ਨਹੀਂ ਪੈਂਦੀ ਇਫ ਇਟ ਇਜ਼ ਅਲਾਈਅੰਸ ਪਿੰਡਾਂ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਲੋਕ ਨੇ ਉੱਥੇ ਡਾਇਰੈਕਟ ਅ ਅ ਦੇਸ਼ ਦੇ ਪ੍ਰਧਾਨ ਮੰਤਰੀ ਜਿਹਨੂੰ ਵੋਟ ਨਹੀਂ ਪੈਂਦੀ ਜਿਹੜੀ ਕਿ ਪੰਥਕ ਹੋਣ ਦੇ ਨਾਲ ਤੇ ਇਹਨਾਂ ਨੂੰ ਪਹੁੰਚ ਜਾਂਦੀ ਹੈ ਅੱਜ ਤੋਂ ਪਹਿਲਾਂ ਵੀ ਅਲਾਈਅੰਸ ਹੁੰਦਾ ਸੀ ਕੋਈ ਇਹ ਨਵੀਂ ਗੱਲ ਨਹੀਂ ਹੈ ਵੀ ਉਹ ਅਲਾਈਅੰਸ ਹੋ ਗਿਆ ਤਾਂ ਫਿਰ ਕੀ ਹੋਊਗਾ ਜੁ ਕਿ ਜੇ ਮੁਕਸਦਰ ਦੇ ਵਿੱਚ ਅਲਾਈਅੰਸ ਹੋ ਗਿਆ ਤੇ ਨੂੰ ਜੇ ਮਲੋੜ ਦੇ ਵਿੱਚ ਅਲਾਈਅੰਸ ਹੁੰਦਾ ਤਾਂ ਫਿਰ ਕੀ ਤਬਦੀਲੀ ਆਏਗੀ ਨਾ ਬਹੁਤ ਸਾਰੇ ਲੋਕ ਬੀਜੇਪੀ ਨਾਲ ਖਫਾਏ ਬਹੁਤ ਸਾਰੇ ਲੋਕਾਂ ਕਾਲੀਦਾਵਨਾ ਖਫਾਏ ਜਦੋਂ ਪਿੰਦੇ ਦੇ ਦੋ ਧੜੇ ਇਕੱਠੇ ਹੋ ਜਾਂਦੇ ਆ ਤਾਂ ਤੁਹਾਡੇ ਆਪ ਦਾ ਕੈਂਡੀਡੇਟ ਵੀ ਬਹਿ ਜਾਂਦਾ ਹੈ। ਅਰੇ ਜਿਵੇਂ ਕੋਲਪਰਸਾਈਜ਼ ਕਿ ਆ ਰਿਹਾ ਹੈ ਹਮੇਸ਼ਾ ਬਿਲਕੁਲ ਲਾਸਟ ਮੋਮੈਂਟ ਤੇ ਟਿਕਾ ਦਾ ਕਲੀਅਰ ਹੁੰਦੀ ਹੈ। ਐਸ ਤਰ੍ਹਾਂ ਕੁਝ ਹਾਲਾਤ ਚੇਂਜ ਹੋ ਜਾਂਦੇ ਜਿੱਥੇ ਤੁਹਾਨੂੰ ਕੈਂਡੀਡੇਟ ਲੜਨਾ ਹੈ। ਕੋਈ ਵੀ ਹੈਪੀ ਉਹ ਪਹਿਲਾਂ ਕੁਝ ਟਾਈਮ ਪਹਿਲਾਂ 100% 6 ਮਹੀਨੇ ਪਹਿਲਾਂ ਅਸੀਂ ਸੋਰੀ ਉਮੀਦਵਾਰਾਂ ਨੂੰ ਦੱਸ ਦਾਂਗੇ ਤੁਸੀਂ ਚੋਣਾਂ ਲੜ ਰਹੇ ਹੋ। ਉਹ ਜੋ ਮਿਊਨਿਸਪਲ ਜਿਹੜੇ ਇਲੈਕਸ਼ਨ ਹੈਗੇ ਆ ਤੁਸੀਂ ਪਹੁੰਚੇ ਹੋ। 27 ਵੀ ਲੈ ਰਹੇ ਆ ਮਿਊਨਿਸਪਲ ਇਲੈਕਸ਼ਨ ਵੀ ਲੈਣੇ ਆ। ਔਰ ਪਰਿਵਾਰ ਦੇ ਜੀ ਨਾਲ ਵੀ ਗੱਲ ਕੀਤੀ ਹੈ ਕਿ ਪਰਿਵਾਰ ਦੇ ਵਿੱਚ ਆਏ ਆ ਤੁਹਾਨੂੰ ਆਪਾਂ ਕਰਾਂਗੇ ਮਲੂਰ ਦੀ ਇਹ ਡਿਮਾਂਡ ਵੀ ਆ ਬਾਈ ਦੇ ਵਿੱਚ ਹੀ ਇਹ ਵਾਲਾ ਪਿਆ ਸੀ ਕਿ ਬਾਹਰ ਦਾ ਕੈਂਡੀਡੇਟ ਨਹੀਂ ਹੋਣਾ ਚਾਹੀਦਾ ਤਾਂ ਕੀ ਸਮਝਦੇ ਹੋ ਮਲੂਰ ਦੇ ਹਾਲਾਤਾਂ ਬਾਰੇ ਗੱਲ ਕਰਾਂਗੇ ਮਲੂਰ ਦੇ ਆ ਦੇਖੋ ਬਾਹਰਲਾ ਹੋਵੇ ਅੰਦਰਲਾ ਹੋਵੇ ਮੈਂ ਇਹਨਾਂ ਗੱਲਾਂ ਤੇ ਕੋਈ ਬਹੁਤਾ ਆ ਪਿਆ ਨਹੀਂ ਦਿੰਦਾ ਤਾਂ ਮੈਨੂੰ ਲੋਕ ਕਈ ਵਾਰੀ ਕਹਿੰਦੇ ਗਿੱਡੜਦਾ ਤੇ ਮੈਂ ਵੀ ਮੈਨੂੰ ਵੀ ਕੋਈ ਨਹੀਂ ਪਹਿਲਾਂ ਮੈਨੂੰ ਇਹ ਦੱਸ ਦਿਓ ਗਿੱਦੜ ਬਾ ਮੈਂ ਬਾਹਰ ਨਹੀਂ ਤਿੰਨ ਵਾਰੀ ਲਗਾਤਾਰ ਮੈਂ ਤਾਂ ਮੁੱਕ ਸਰਦੇ ਆਰ ਜਿੱਥੇ ਬੰਦਾ ਦਮ ਜਾਨਾ ਹੈ ਗਿੱਦੜ ਬਾ ਮੇਰੀ ਕਰਮ ਖੂਮੀ ਹੈ ਹੁਣ ਗਿੱਦੜ ਬਾ ਹੋਣਾ ਹੈ ਸਾਹ ਗਿੱਦੜ ਬਾ ਕਿ ਲੈਣਾ ਕਈ ਆਰੀ ਹੁੰਦਾ ਘਰ ਦਾ ਡਾਕਟਰ ਤੁਸੀਂ ਇਲਾਜ ਕਰਾਉਣ ਕਈ ਆਰੀ ਮਲੋਟੋ ਨਹੀਂ ਇਲਾਜ ਕਰਾਉਂਦੇ ਡੀ ਐਮ ਸੀ ਤੋਂ ਕਰਾਉਣੀਓ ਤੁਸੀਂ ਕੌਣ ਨਹੀਂ ਐਸਾ ਘਰ ਵਾਲਾ ਡਾਕਟਰ ਬੁਲਾਉਣਾ ਕਈ ਆਰੀ ਡਾਕਟਰ ਜਾਨ ਨਾ ਹੋਵੇ ਉਸ ਕਾਲ ਦਾ ਕੁਆਲੀਫਾਈਡ ਨਾ ਹੋਵੇ ਉਹ ਐਸਾ ਠੀਕ ਲਾਏ ਬੰਦਾ ਹੀ ਮਾਰ ਦੇ। ਤੋਂ ਮੈਨੂੰ ਲੱਗਦਾ ਬੰਦਾ ਚੰਗਾ ਹੋਣਾ ਚਾਹੀਦਾ ਭਾਵੇਂ ਅੰਦਰ ਲਾਓ ਭਾਵੇਂ ਬਾਹਰ ਲਾਓ। ਅੱਜ ਮੰਨੀਏ ਵੀ ਜਿਹੜਾ ਮਤਭੇਦ ਸੀ ਫਾਉਂਡਰਸ ਦੇ ਵਿੱਚ ਮਲੋੜ ਜੋ ਅੱਜ ਤੱਕ ਹੋ ਗਿਆ। ਮਤਭੇਦ ਮੀਡੀਆ ਪਾ ਦਿੰਦੀ ਹੈ ਯਾਰ ਮਤਭੇਦ ਤਾਂ ਹੁੰਦਾ ਹੀ ਨਹੀਂ। ਮਾੜੀ ਜੀ ਸਾਡਾ ਇੱਕ ਮਿੰਟ। ਘਰੇ ਭੈਣ ਭਰਾ ਨਹੀਂ ਲੜਦੇ। ਘਰਾਂ ਵਾਲੀ ਘਰਾਂ ਵਾਲਾ ਲੜ ਪੈਂਦੇ। ਤੁਸੀਂ ਇਹਦੇ ਤੇ ਚਲਾ ਦਿੰਦੇ ਆ ਫੇਰ ਉਹ ਬੰਦਾ ਬੇਇੱਜ਼ਤੀ ਮਹਿਸੂਸ ਕਰਨ ਲੱਗ ਪੈਂਦਾ ਵੀ ਟੀਵੀ ਤੇ ਚੱਲ ਗਿਆ ਟੀਵੀ ਤੇ ਚੱਲ ਗਿਆ। ਤੁਸੀਂ ਮਾੜੀ ਜੀ ਗੱਲ ਇਹਦੇ ਜਾਣਦੇ ਆ ਮੁੜ ਕੇ ਮਤਭੇਦ ਮਿਟਦੀ ਨਹੀਂ। ਮੇਰੇ ਕਹਿਣਾ ਮੰਨ ਲੈ ਜਿੰਦੇ ਬਾਅਦ ਦੀ ਵਿੱਚ ਫਿਰ ਉਹ ਮਸਲਾ ਮੇਰੇ ਮਾਲਕੋ ਤੁਹਾਡੇ ਬਿਨਾ ਸਾਡਾ ਗੁਜ਼ਾਰਾ ਨਹੀਂ মিডিਆ ਇੱਕ ਬਹੁਤ ਵੱਡਾ ਥੰਮ ਹੈ ਪਰ মিডিਆ ਤੇ ਆ ਗਿਆ ਆਖਦਾ ਯਾਰ ਐ ਬਿੱਟੂ ਦੇ ਕੂਣੀ ਮਾਰਦੀ ਪ੍ਰਧਾਨੀ ਬਸ ਉਹ ਉਹ ਤਾਂ ਭਾਵੇਂ ਮੈਂ ਕੁਝ ਧੱਕਾ ਵੀ ਮਾਰਦੇ ਆ ਪਰ ਕੂਣੀ ਵੱਜੀ ਜਿਹੜੀ ਹੈ মিডিਆ ਤੇ ਉਹਨਾਂ ਨੇ ਕਹਣਾ ਯਾਰ ਉਹਨੂੰ ਵੱਡੀ ਗੱਲ ਬਣ ਜਾਣੀ ਕਿ ਹਾਂ ਬਈ ਹੁਣ ਤਾਂ ਸਾਡੀ ਬੇਇੱਜ਼ਤੀ ਹੋ ਗਈ ਸਮਾਜ ਦੇ ਵਿੱਚ ਮਲੋਟ ਦੇ ਪਗੜ ਮਲੋਟ ਦੇ ਸਾਰਾ ਭਾਈਚਾਰਾ ਸਾਡਾ ਇਕੱਠਾ ਸਾਰੇ ਜਾਰੇ ਅਸੀਂ ਇੱਕ ਮੋਠਾ ਸਾਰੇ ਜਾਣੇ ਅਸੀਂ ਸ਼ਹਿਰ ਦੇ ਵਿੱਚ ਕੋਈ ਆਉਣ ਵਾਲੇ ਸਮੇਂ ਮਲੂੜ ਦੀਆਂ 2027 ਦੀਆਂ ਚੋਣਾਂ ਦੇ ਵਿੱਚ ਐ ਇੱਕ ਮੋਟੋ ਕੇ ਚੋਣ ਲੜਾ। ਕੋਲ ਭੜ। ਅਦੇ ਇਹਲਾ ਕਿੰਨੀ ਸੇਵਾ ਹੋ ਰਹੀ ਏ। ਜਿਲ੍ਹੇ ਦੀ ਗੱਲ ਕਰਦੇ ਆ ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਜਿਵੇਂ ਜਿਲ੍ਹੇ ਦੇ ਵਿੱਚ ਸਾਰੀ ਥਾਵਾਂ ਤੋਂ ਜਿਹੜੀ ਕਾਂਗਰਸ ਪਾਰਟੀ ਜਿਹੜੇ ਐਮਟੀ ਇਲੈਕਸ਼ਨ ਦੇ ਵਿੱਚ ਆਪਣੇ ਜਿਹੜੇ ਕੈਂਡੀਡੇਟਵਾੜੇ ਸਭ ਕੀਤੇ ਜਿਹੜੀ ਹੈ। ਉਹ ਜਾਈ ਬਲਾਕ ਸੰਭੇ ਵੀ ਲੜੇ ਜਿਲ੍ਹਾ ਪੱਧਰ ਤੇ ਵੀ ਲੜੇ। ਹਾਰਜਤ ਤਾਂ ਹੁੰਦੀ ਹੀ ਹੈ। 100% ਦੇਾਂਗੇ। హణపు okay. చలి